ਆਮ ਆਦਮੀ ਪਾਰਟੀ ਅੱਜ ਪੰਜਾਬ 'ਚ ਲੋਕ ਸਭਾ ਚੋਣ ਕੈਂਪੇਨ ਦੀ ਕਰੇਗੀ ਸ਼ੁਰੂਆਤ। ਮੋਹਾਲੀ 'ਚ ਅਰਵਿੰਦ ਕੇਜਰੀਵਾਲ ਤੇ ਸੀਐਮ ਮਾਨ ਸਲੋਗਨ ਤੇ ਪੋਸਟਰ ਕਰਨਗੇ ਜਾਰੀ। ਪਟਿਆਲਾ 'ਚ ਮੁੱਖ ਮੰਤਰੀ ਮਾਨ ਤੇ ਅਰਵਿੰਦ ਕੇਜਰੀਵਾਲ ਵਪਾਰੀਆਂ ਨਾਲ ਕਰਨਗੇ ਮੀਟਿੰਗ। ਲੋਕ ਸਭਾ ਚੋਣਾਂ ਤੋਂ ਪਹਿਲਾਂ ਵਪਾਰੀਆਂ ਦੀਆਂ ਸੁਣਨਗੇ ਸਮੱਸਿਆਵਾਂ, ਪਾਰਟੀ ਦਾ ਰੋਡ ਮੈਪ ਵੀ ਕਰਨਗੇ ਸਾਂਝਾ। ਤਿੰਨ ਦਿਨ ਦੀ ਛੁੱਟੀ ਦੇ ਬਾਅਦ ਅੱਜ ਮੁੜ ਸ਼ੁਰੂ ਹੋਵੇਗੀ ਪੰਜਾਬ ਵਿਧਾਨ ਸਭਾ ਦੀ ਕਾਰਵਾਈ। ਦੁਪਹਿਰੇ ਦੋ ਵਜੇ ਸ਼ੁਰੂ ਹੋਵੇਗਾ ਇਜਲਾਸ। ਵਿਧਾਨ ਸਭਾ ਦੀਆਂ ਕਮੇਟੀਆਂ ਦੀਆਂ ਰਿਪੋਰਟ ਕੀਤੀ ਜਾਵੇਗੀ ਪੇਸ਼। ਅੱਜ ਮੁੜ ਤੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕਰਨਗੇ ਸੁਖਬੀਰ ਸਿੰਘ ਬਾਦਲ। ਲੰਬੀ ਦੇ ਪਿੰਡ ਥਰਾਜਵਾਲਾ ਤੋਂ ਸ਼ੁਰੂ ਹੋਵੇਗੀ ਯਾਤਰਾ। ਦੁਪਹਿਰੇ ਤਿੰਨ ਵਜੇ ਪਹੁੰਚੇਗੀ ਮੁਕਤਸਰ ਸਾਹਿਬ ਦੇ ਪਿੰਡ ਭੁੱਲਰ। ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੂੰ ਆਇਆ ਹਾਰਟ ਅਟੈਕ, ਬਠਿੰਡਾ ਦੇ ਹਸਪਤਾਲ 'ਚ ਭਰਤੀ। ਮਨਪ੍ਰੀਤ ਬਾਦਲ ਦੇ ਪਾਏ ਗਏ ਸਟੰਟ, ਹਾਲਤ ਸਥਿਰ। ਸੁਖਬੀਰ ਬਾਦਲ ਨੇ ਵੀ ਜਾਣਿਆ ਹਾਲ। ਦਿੱਲੀ 'ਚ ਲੋਕ ਸਭਾ ਚੋਣਾਂ ਲਈ ਉਮੀਦਵਾਰਾਂ ਨੂੰ ਲੈ ਕੇ ਅੱਜ BJP ਤੇ Congress ਦੀਆਂ ਅਹਿਮ ਬੈਠਕਾਂ। ਦੋਵੇਂ ਪਾਰਟੀਆਂ ਦੀਆਂ ਚੋਣ ਕਮੇਟੀਆਂ ਉਮੀਦਵਾਰਾਂ ਤੇ ਕਰਨਗੀਆਂ ਮੰਥਨ। ਦੂਜੀ ਲਿਸਟ ਵੀ ਹੋ ਸਕਦੀ ਹੈ ਜਾਰੀ। ਦਵਾਰਕਾ ਐਕਸਪ੍ਰੈਸ ਵੇ ਦੇ ਗੁਰੂਗ੍ਰਾਮ ਵਾਲੇ ਹਿੱਸੇ ਦਾ ਅੱਜ ਉਦਘਾਟਨ ਕਰਨਗੇ PM Modi. ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਅਤੇ ਗਵਰਨਰ ਬੰਡਾਰੂ ਦੱਤਾਤਰੇਯ ਵੀ ਰਹਿਣਗੇ ਮੌਜੂਦ। ਐਕਸਪ੍ਰੈਸ ਵੇ ਸ਼ੁਰੂ ਹੋਣ ਨਾਲ ਪੰਜਾਹ ਪਿੰਡਾਂ ਨੂੰ ਮਿਲੇਗਾ ਫਾਇਦਾ। ਹਿਸਾਰ ਦੀ ਲੋਵਸ ਯੂਨੀਵਰਸਿਟੀ 'ਚ ਖੌਫਨਾਕ ਵਾਰਦਾਤ, ਡਾਕਟਰ ਪਿਤਾ ਨੇ ਅੱਠ ਸਾਲ ਦੀ ਬੇਟੀ ਦਾ ਕੀਤਾ ਕਤਲ, ਬਾਅਦ 'ਚ ਕੀਤੀ ਖੁਦਕੁਸ਼ੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news eighteen punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਦੇ ਨਾਲ। ਦੱਸ ਕੇ ਗੱਲ ਕਰਾਂਗੇ BJP ਤੇ Congress ਪਾਰਟੀ ਦੀ। ਉਮੀਦਵਾਰਾਂ ਨੂੰ ਲੈ ਕੇ BJP ਤੇ Congress ਦਾ ਮੰਥਨ ਅੱਜ ਹੋਏਗਾ। ਇਸੇ ਵਿਚਾਲੇ ਅੱਜ ਦੋਵਾਂ ਹੀ ਪਾਰਟੀਆਂ ਦੀਆਂ ਅਹਿਮ ਮੀਟਿੰਗਸ ਹੋਣ ਜਾ ਰਹੀਆਂ ਨੇ। ਦੱਸ ਕਿ ਚੋਣ ਕਮੇਟੀ ਦੀ ਮੀਟਿੰਗ 'ਚ ਉਮੀਦਵਾਰਾਂ ਤੇ ਮੰਥਨ ਹੋਵੇਗਾ ਤੇ ਉਮੀਦਵਾਰਾਂ ਦੀ ਦੂਜੀ ਲਿਸਟ ਵੀ ਜਾਰੀ ਇਹਨਾਂ ਪਾਰਟੀਆਂ ਦੇ ਵੱਲੋਂ ਕੀਤੀ ਜਾ ਸਕਦੀ ਹੈ। ਤੇ BJP ਅਤੇ Congress ਦੋਹਾਂ ਹੀ ਪਾਰਟੀਆਂ ਦੀਆਂ ਮੀਟਿੰਗਸ ਸ਼ਾਮ ਛੇ ਵਜੇ ਹਨ ਤੇ ਸ਼ੁਰੂ ਹੋਏਗੀ ਤੇ ਅਤੇ ਦੇਰ ਰਾਤ ਤੱਕ ਮੰਥਨ ਹੋ ਸਕਦਾ ਹੈ। ਦੱਸ ਕੇ BJP ਨੇ ਪਹਿਲੀ ਲਿਸਟ 'ਚ ਐਲਾਨ ਕੀਤੇ ਸੀਗੇ ਆਪਣੇ ਇੱਕ ਸੌ ਪਚਾਨਵੇਂ ਉਮੀਦਵਾਰ ਤੇ ਕਾਫੀ ਅਹਿਮ ਚਿਹਰੇ ਸੀਗੇ। ਪਹਿਲੀ ਲਿਸਟ BJP ਜਾਰੀ ਕਰ ਚੁੱਕੀ ਹੈ। ਇੱਕ ਸੌ ਪਚਾਨਵੇਂ ਕੈਂਡੀਡੇਟਸ ਦਾ ਐਲਾਨ BJP ਦੇ ਵੱਲੋਂ ਕੀਤਾ ਗਿਆ ਸੀਗਾ, ਜਿਸ ਪੀਐਮ ਨਰਿੰਦਰ ਮੋਦੀ, ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਤੇ ਦੇਸ਼ ਦੇ ਗ੍ਰਹਿ ਮੰਤਰੀ Amit Shah ਦਾ ਵੀ ਨਾਮ ਸ਼ਾਮਲ ਸੀਗਾ। ਤੇ ਅਸੀਂ ਜੇ ਗੱਲ ਕਰੀਏ Congress ਦੀ, ਤੇ Congress ਨੇ ਵੀ ਪਹਿਲੀ ਉਮੀਦਵਾਰਾਂ ਦੀ ਲਿਸਟ ਜਾਰੀ ਕਰ ਦਿੱਤੀ ਸੀਗੀ। ਉਨਤਾਲੀ ਨਾਮ ਉਸ 'ਚ ਸ਼ਾਮਲ ਸੀਗੇ, ਜਿਸ 'ਚ Rahul Gandhi ਦਾ ਨਾਮ ਵੀ ਸ਼ਾਮਲ ਸੀਗਾ, ਅਧੀਰ ਰੰਜਨ ਚੌਧਰੀ ਤੋਂ ਤਮਾਮ ਜੋ ਵੱਡੇ ਚਿਹਰੇ ਨੇ ਉਹਨਾਂ ਦਾ ਨਾਮ ਸ਼ਾਮਲ ਸੀਗਾ। ਤੇ ਅੱਜ ਦੋਵੇਂ ਹੀ ਪਾਰਟੀਆਂ ਦੀਆਂ ਅਹਿਮ ਮੀਟਿੰਗਸ ਹੋਣ ਜਾ ਰਹੀਆਂ ਤੇ ਉਮੀਦ ਜਤਾਈ ਜਾ ਰਹੀ ਹੈ ਕਿ ਦੂਜੀ ਲਿਸਟ ਵੀ ਇਹਨਾਂ ਦੋਵਾਂ ਹੀ ਪਾਰਟੀਆਂ ਦੇ ਵੱਲੋਂ ਜਾਰੀ ਕੀਤੀ ਜਾ ਸਕਦੀ ਹੈ।
ਅੱਜ ਪੰਜਾਬ ਤੋਂ ਚੋਣ ਬਿਗਲ ਵਜਾਏਗੀ ਆਮ ਆਦਮੀ ਪਾਰਟੀ ਤੇ ਪੰਜਾਬ 'ਚ ਲੋਕ ਸਭਾ ਚੋਣ ਕੈਂਪੇਨ ਦੀ ਸ਼ੁਰੂਆਤ ਕੀਤੀ ਜਾਏਗੀ ਆਮ ਆਦਮੀ ਪਾਰਟੀ ਦੇ ਵੱਲੋਂ। ਮੋਹਾਲੀ 'ਚ ਕੇਜਰੀਵਾਲ ਤੇ ਸੀਐਮ ਭਗਵੰਤ ਮਾਨ ਕੈਂਪੇਨ ਦਾ ਸਲੋਗਨ ਤੇ ਪੋਸਟਰ ਜਾਰੀ ਕਰਨਗੇ। ਬਾਅਦ 'ਚ ਵਪਾਰੀਆਂ ਨਾਲ ਮੀਟਿੰਗ ਵੀ ਕਰਨਗੇ। ਦੱਸ ਕੇ ਪਟਿਆਲਾ 'ਚ ਵਪਾਰੀਆਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਜਾਣਗੀਆਂ ਤੇ ਪਾਰਟੀ ਦਾ ਰੋਡ ਮੈਪ ਵੀ ਵਪਾਰੀਆਂ ਦੇ ਨਾਲ ਸਾਂਝਾ ਕੀਤਾ ਜਾਏਗਾ। ਇਸ ਤੋਂ ਪਹਿਲਾਂ ਅਸੀਂ ਜੇ ਗੱਲ ਕਰੀਏ ਤੇ ਦਿੱਲੀ ਤੇ ਹਰਿਆਣਾ 'ਚ ਵੀ ਕੈਂਪੇਨ ਸ਼ੁਰੂ ਕਰ ਚੁੱਕੀ ਹੈ ਆਮ ਆਦਮੀ ਪਾਰਟੀ ਤੇ ਪੰਜਾਬ 'ਚ ਆਮ ਆਦਮੀ ਪਾਰਟੀ ਇਕੱਲਿਆਂ ਹੀ ਚੋਣ ਲੜ ਰਹੀ ਹੈ, ਆ ਐਲਾਨ ਕਰ ਦਿੱਤਾ ਗਿਆ ਹੈ। ਦਿੱਲੀ ਅਤੇ ਹਰਿਆਣਾ 'ਚ Congress ਨਾਲ ਆਮ ਆਦਮੀ ਪਾਰਟੀ ਦਾ ਗੱਠਜੋੜ ਹੈ। ਜੇ ਅਸੀਂ ਗੱਲ ਕਰੀਏ ਹਰਿਆਣਾ ਦੀ ਤੇ ਹਰਿਆਣਾ ਦੀ ਇੱਕ ਸੀਟ ਜੋ ਕੁਰੂਕਸ਼ੇਤਰ ਦੀ ਸੀਟ ਹੈ, ਉੱਥੋਂ ਆਮ ਆਦਮੀ ਪਾਰਟੀ ਨੇ ਆਪਣਾ ਕੈਂਡੀਡੇਟ ਉਤਾਰਿਆ ਹੈ ਤੇ ਇੱਕ ਜੋ ਕਹਿ ਸਕਨੇ ਕਿ ਸੀਟ ਹੈ ਉੱਥੋਂ ਆਮ ਆਦਮੀ ਪਾਰਟੀ ਚੋਣ ਲੜ ਰਹੀ ਹੈ। ਜੇ ਅਸੀਂ ਗੱਲ ਕਰੀਏ ਪੰਜਾਬ ਦੀ ਤੇ ਹਾਲੇ ਪੰਜਾਬ ਦੇ ਤੇਰਾਂ ਲੋਕ ਸਭਾ ਸੀਟਾਂ ਦਾ ਉਮੀਦਵਾਰ ਦਾ ਐਲਾਨ ਆਮ ਆਦਮੀ ਪਾਰਟੀ ਦੇ ਵੱਲੋਂ ਨਹੀਂ ਕੀਤਾ ਗਿਆ। ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ। ਅੱਜ ਮੁੜ ਤੋਂ ਯਾਤਰਾ ਸ਼ੁਰੂ ਕਰਨਗੇ ਸੁਖਬੀਰ ਸਿੰਘ ਬਾਦਲ ਤੇ ਸਵੇਰੇ ਗਿਆਰਾਂ ਵਜੇ ਪੰਜਾਬ ਬਚਾਓ ਯਾਤਰਾ ਮੁੜ ਤੋਂ ਸ਼ੁਰੂ ਹੋਵੇਗੀ। ਲੰਬੀ ਦੇ ਪਿੰਡ ਥਰਾਜਵਾਲਾ ਤੋਂ ਸ਼ੁਰੂ ਹੋਵੇਗੀ ਪੰਜਾਬ ਬਚਾਓ ਯਾਤਰਾ। ਦੱਸ ਦਈਏ ਕਿ ਦੁਪਹਿਰੇ ਤਿੰਨ ਵਜੇ ਯਾਤਰਾ ਮੁਕਤਸਰ ਸਾਹਿਬ ਦੇ ਪਿੰਡ ਭੁੱਲਰ ਪਹੁੰਚੇਗੀ ਤੇ ਆ ਯਾਤਰਾ ਪਹਿਲਾਂ ਇੱਕ ਫਰਵਰੀ ਤੋਂ ਸ਼ੁਰੂ ਕੀਤੀ ਗਈ ਸੀਗੀ, ਹਾਲਾਂਕਿ ਤੇਰਾਂ ਫਰਵਰੀ ਤੱਕ ਚੱਲੀ ਸੀਗੀ। ਉਦੋਂ ਕਿਸਾਨੀ ਅੰਦੋਲਨ ਨੂੰ ਸਮਰਥਨ ਦੇਣ ਦੇ ਚਲਦੇ ਪੰਜਾਬ ਬਚਾਓ ਯਾਤਰਾ ਮੁਲਤਵੀ ਕਰ ਦਿੱਤੀ ਗਈ ਸੀਗੀ ਅਣਮਿੱਥੇ ਸਮੇਂ ਦੇ ਲਈ ਤੇ ਹੁਣ ਇੱਕ ਵਾਰ ਫਿਰ ਤੋਂ ਪੰਜਾਬ ਬਚਾਓ ਯਾਤਰਾ ਦਾ ਆਗਾਜ਼ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤਾ ਜਾ ਰਿਹਾ ਹੈ। ਸਵੇਰੇ ਗਿਆਰਾਂ ਵਜੇ ਪੰਜਾਬ ਬਚਾਓ ਯਾਤਰਾ ਮੁੜ ਤੋਂ ਸ਼ੁਰੂ ਹੋਏਗੀ। ਲੰਬੀ ਦੇ ਪਿੰਡ ਥਰਾਜਵਾਲਾ ਤੋਂ ਆ ਯਾਤਰਾ ਸ਼ੁਰੂ ਕੀਤੀ ਜਾਏਗੀ ਤੇ ਦੁਪਹਿਰੇ ਤਿੰਨ ਵਜੇ ਯਾਤਰਾ ਮੁਕਤਸਰ ਸਾਹਿਬ ਦੇ ਪਿੰਡ ਭੁੱਲਰ ਪਹੁੰਚੇਗੀ। ਗੱਲ ਕਰਾਂਗੇ ਪੰਜਾਬ ਵਿਧਾਨ ਸਭਾ ਦੀ। ਅੱਜ ਮੁੜ ਸ਼ੁਰੂ ਹੋਵੇਗੀ ਪੰਜਾਬ ਵਿਧਾਨ ਸਭਾ ਦੀ ਕਾਰਵਾਈ ਤੇ ਤਿੰਨ ਦਿਨ ਦੀ ਛੁੱਟੀ ਦੇ ਬਾਅਦ ਮੁੜ ਤੋਂ ਸ਼ੁਰੂ ਹੋਵੇਗੀ ਕਾਰਵਾਈ। ਦੁਪਹਿਰੇ ਦੋ ਵਜੇ ਇਜਲਾਸ ਸ਼ੁਰੂ ਹੋਏਗਾ ਤੇ ਵਿਧਾਨ ਸਭਾ ਦੀਆਂ ਕਮੇਟੀਆਂ ਦੀ ਰਿਪੋਰਟ ਪੇਸ਼ ਕੀਤੀ ਜਾਏਗੀ। ਤੇ ਦੱਸ ਦਈਏ ਕਿ ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਲਗਾਤਾਰ ਜਾਰੀ ਹੈ। ਇੱਕ ਮਾਰਚ ਤੋਂ ਬਜਟ ਇਜਲਾਸ ਦਾ ਆਗਾਜ਼ ਕੀਤਾ ਗਿਆ ਸੀਗਾ। ਉਦੋਂ ਤੋਂ ਹੀ ਅਸੀਂ ਵੇਖਿਆ ਹੈ ਕਿ ਜੋ ਸੈਸ਼ਨ ਹੈ ਕਾਫੀ ਹੰਗਾਮੇਦਾਰ ਰਿਹਾ ਹੈ ਤੇ ਅੱਜ ਤਿੰਨ ਦਿਨ ਦੀ ਛੁੱਟੀ ਤੋਂ ਬਾਅਦ ਮੁੜ ਤੋਂ ਵਿਧਾਨ ਸਭਾ ਦੀ ਕਾਰਵਾਈ ਸ਼ੁਰੂ ਹੋਏਗੀ। ਦੁਪਹਿਰੇ ਦੋ ਵਜੇ ਇਜਲਾਸ ਦੀ ਕਾਰਵਾਈ ਸ਼ੁਰੂ ਹੋਏਗੀ ਤੇ ਵਿਧਾਨ ਸਭਾ ਦੀਆਂ ਕਮੇਟੀਆਂ ਦੀਆਂ ਰਿਪੋਰਟ ਪੇਸ਼ ਕੀਤੀਆਂ ਜਾਣਗੀਆਂ। ਤੇ ਅੱਜ ਮੁੜ ਤੋਂ ਦੱਸ ਦੇ ਕਿ ਪੰਜਾਬ ਵਿਧਾਨ ਸਭਾ ਦੀ ਕਾਰਵਾਈ ਸ਼ੁਰੂ ਹੋਏਗੀ, ਸਦਨ ਦੀ ਕਾਰਵਾਈ ਸ਼ੁਰੂ ਹੋਏਗੀ। ਦੁਪਹਿਰੇ ਦੋ ਵਜੇ ਸਦਨ ਦੀ ਕਾਰਵਾਈ ਸ਼ੁਰੂ ਹੋਏਗੀ, ਵਿਧਾਨ ਸਭਾ ਦੀਆਂ ਕਮੇਟੀਆਂ ਦੀ ਰਿਪੋਰਟ ਪੇਸ਼ ਕੀਤੀ ਜਾਏਗੀ ਤੇ ਅੱਜ ਮੁੜ ਤੋਂ ਤਿੰਨ ਦਿਨ ਦੀ ਛੁੱਟੀ ਤੋਂ ਬਾਅਦ ਆ ਸਦਨ ਦਾ ਸੈਸ਼ਨ ਸ਼ੁਰੂ ਹੋਵੇਗਾ। ਇਸ ਦੇ ਵਿਚਾਲੇ ਆ ਜੋ ਕਾਰਵਾਈ ਹੈ ਸਦਨ ਦੀ, ਜੋ ਸੈਸ਼ਨ ਹੈ ਪੰਦਰਾਂ ਮਾਰਚ ਤੱਕ ਚੱਲੇਗਾ। ਇਸ ਦੇ ਵਿਚਾਲੇ ਬਜਟ ਪੇਸ਼ ਕੀਤਾ ਗਿਆ ਸੀਗਾ, ਬਜਟ ਤੇ ਚਰਚਾ ਵੀ ਹੋਈ ਸੀਗੀ ਤੇ ਅਸੀਂ ਹਾਲ ਵਿੱਚ ਵੇਖਿਆ ਹੈ ਕਿ ਜੋ ਆ ਪੂਰਾ ਇਜਲਾਸ ਹੈ ਕਿੰਨਾ ਹੰਗਾਮੇਦਾਰ ਰਿਹਾ ਹੈ। ਇਸ ਦੇ ਚਲਦੇ ਅੱਜ ਤਿੰਨ ਦਿਨ ਦੀ ਛੁੱਟੀ ਤੋਂ ਬਾਅਦ ਮੁੜ ਤੋਂ ਸਦਨ ਦੀ ਕਾਰਵਾਈ ਸ਼ੁਰੂ ਹੋਈ।
ਅਗਲੀ ਖਬਰ ਸਾਬਕਾ ਖਜ਼ਾਨਾ ਮੰਤਰੀ ਨਾਲ ਜੁੜੀ ਹੋਈ ਹੈ। ਮਨਪ੍ਰੀਤ ਸਿੰਘ ਬਾਦਲ ਨੂੰ ਅਚਾਨਕ ਹਾਰਟ ਅਟੈਕ ਆਉਣ ਤੇ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਹਾਲਾਂਕਿ ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਹਾਲਤ ਸਥਿਰ ਹੈ ਤੇ ਇੱਕ ਦੋ ਦਿਨ 'ਚ ਛੁੱਟੀ ਮਿਲ ਜਾਵੇਗੀ।
ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੂੰ ਅਚਾਨਕ ਹਾਰਟ ਅਟੈਕ ਆਇਆ, ਜਿਸ ਦੇ ਬਾਅਦ ਤੁਰੰਤ ਬਠਿੰਡਾ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਜਿਵੇਂ ਇਸ ਦੀ ਜਾਣਕਾਰੀ ਸਾਹਮਣੇ ਆਈ ਤਾਂ ਮਨਪ੍ਰੀਤ ਬਾਦਲ ਦੇ ਕਈ ਕਰੀਬੀ ਹਸਪਤਾਲ ਪਹੁੰਚੇ ਤੇ ਉਹਨਾਂ ਦਾ ਹਾਲ ਜਾਣਿਆ।
ਪੰਜਾਬ ਦੇ ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੀ ਦੇਰ ਰਾਤ ਅਚਾਨਕ ਸਿਹਤ ਵਿਗੜਦੀ ਹੈ ਤੇ ਸਵੇਰ ਉਹਨਾਂ ਨੂੰ ਬਠਿੰਡਾ ਦੇ ਨਿੱਜੀ ਹਸਪੀਟਲ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਡਾਕਟਰਾਂ ਦੇ ਮੁਤਾਬਕ ਉਹਨਾਂ ਨੂੰ ਹਾਰਟ ਅਟੈਕ ਆਇਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਬਠਿੰਡਾ ਦੇ ਜਿੰਦਲ ਹਸਪੀਟਲ ਦੇ ਵਿੱਚ ਭਰਤੀ ਕੀਤਾ ਗਿਆ। ਡਾਕਟਰਾਂ ਦੇ ਮੁਤਾਬਕ ਉਹਨਾਂ ਦੀ ਬਲੌਕੇਜ ਹੈ ਜਿਹੜੀ ਸੌ ਪਰਸੈਂਟ ਹੋ ਚੁੱਕੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੀ ਸਰਜਰੀ ਕੀਤੀ ਗਈ ਹੈ। ਦੋ ਸਟੰਟ ਨੇ ਜਿਹੜੇ ਉਹਨਾਂ ਦੇ ਪਾਏ ਗਏ ਨੇ ਤੇ ਉਸ ਤੋਂ ਬਾਅਦ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਨੂੰ ਰੱਖਿਆ ਗਿਆ ਹੈ। ਡਾਕਟਰ ਕਹਿ ਰਹੇ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਹੀ ਉਹਨਾਂ ਨੂੰ ਹਸਪੀਟਲ ਤੋਂ ਰਿਲੀਜ਼ ਕਰ ਦਿੱਤਾ ਜਾਏਗਾ।
ਡਾਕਟਰਾਂ ਦਾ ਕਹਿਣਾ ਹੈ ਕਿ ਫਿਲਹਾਲ ਮਨਪ੍ਰੀਤ ਸਿੰਘ ਬਾਦਲ ਦੀ ਹਾਲਤ ਸਥਿਰ ਹੈ, ਉਹਨਾਂ ਦੇ ਸਟੰਟ ਪਾਏ ਗਏ ਨੇ ਤੇ ਇੱਕ ਦੋ ਦਿਨ ਦੇ ਵਿੱਚ ਡਿਸਚਾਰਜ ਕਰ ਦਿੱਤਾ ਜਾਵੇਗਾ।
ਜਿੱਦਾਂ ਮਾਈਨਰ ਹਾਰਟ ਦੀ ਪ੍ਰੋਬਲਮ ਹੋ ਜਾਂਦੀ ਹੈ, it was a minor problem. ਨਾੜੀ 'ਚ ਇੱਕ ਥੋੜ੍ਹਾ ਜਿਹਾ ਕਲੌਟ ਜਿਹਾ ਸੀਗਾ, ਬਲੋਕੇਜ ਸੀਗੀ, ਅਸੀਂ ਖੋਲ੍ਹ ਦਿੱਤੀ ਹੈਗੀ ਹੈ। Perfectly all right, he is absolutely stable.
ਕਿੰਨੇ ਪਰਸੈਂਟ
ਤੱਕ ਸਰ ਡਿਸਚਾਰਜ ਕਦੋਂ ਹੋਣੀ?
ਡਿਸਚਾਰਜ ਛੇਤੀ ਕਰ ਦਾਂਗੇ ਜੀ ਇਹਨਾਂ ਨੂੰ, ਇੱਕ ਦੋ ਦਿਨਾਂ ਦਿਨਾਂ 'ਚ ਹੀ ਕਰ ਦਾਂਗੇ ਡਿਸਚਾਰਜ।
ਡਾਕਟਰ ਸਾਹਿਬ, ਜੇ ਗੱਲ ਕਰੀਏ ਫਿਟਨੈਸ ਦੀ ਤਾਂ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਆਪਦੀ ਜਿਹੜੀ ਸਿਹਤ ਪੱਖੋਂ ਵੀ ਠੀਕ ਨੇ, ਤਾਂ ਫਿਰ ਕਿਉਂ, ਕੀ ਕਾਰਨ ਲੱਗਦਾ ਤੁਹਾਨੂੰ?
ਆਪਾਂ ਰੂਟੀਨ 'ਚ ਦੇਖਦੇ ਹਾਂ ਵੀਰ ਜੀ, ਇਹ ਕੋਈ ਕਾਰਨ ਨਾ ਤਾਂ ਕਿਸੇ ਨੂੰ ਪਤਾ ਹੈ, ਜਿਹਨੂੰ ਪ੍ਰੋਬਲਮ ਆਣੀ ਆ ਜਾਂਦੀ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਣੇ ਕਈ ਆਗੂ ਬਠਿੰਡਾ ਦੇ ਹਸਪਤਾਲ ਪਹੁੰਚੇ ਤੇ ਮਨਪ੍ਰੀਤ ਬਾਦਲ ਦਾ ਹਾਲ ਜਾਣਿਆ ਤੇ ਉਹਨਾਂ ਦੀ ਸਿਹਤ ਬਾਰੇ ਜਾਣਕਾਰੀ ਸਾਂਝੀ ਕੀਤੀ।
ਸਿੰਘ ਬਾਦਲ ਪਹੁੰਚੇ ਨੇ ਸਰ ਅੱਜ, ਕੀ ਜਾਣ ਜਿਹੜਾ ਅੱਜ ਜਿਸ ਤਰੀਕੇ ਦੀ ਤਬੀਅਤ ਹੈ ਉਹਨਾਂ ਦੀ ਮਨਪ੍ਰੀਤ ਬਾਦਲ ਦੀ?
He is he is okay, he is just resting and I think ਇੱਕ ਦੋ ਦਿਨਾਂ ਛੁੱਟੀ ਮਿਲ ਜੂ।
ਠੀਕ ਹੈ
ਦੇਖੋ, ਪਲੀਜ਼ ਦੇਖਿਓ ਜੀ, ਦੇਖਿਓ।
ਸਵੇਰ ਗਿਆਰਾਂ ਕੁ ਵਜੇ ਉਹ ਕਹਿੰਦੇ ਮੈਨੂੰ ਦਰਦ ਹੋਇਆ ਬਹੁਤ ਤੇ ਮੈਨੂੰ ਡਾਕਟਰ ਨਾਲ ਗੱਲ ਕੀਤੀ। ਡਾਕਟਰ ਕਹਿੰਦੇ ਵੀ ਅਸੀਂ ਤੇਰੇ ਕੋਲ ਹੀ ਆ ਜਾਂਦੇ ਆ, ਪਰ ਉਹ ਕਹਿੰਦੇ ਵੀ ਨਹੀਂ, ਅਸੀਂ ਆ ਜਾਂਦੇ ਆ। ਤੇ ਉਸ ਵੇਲੇ ਉਹਨਾਂ ਤੋਂ ਉੱਠਿਆ ਵੀ ਨਹੀਂ ਸੀ ਜਾਂਦਾ। ਫਿਰ ਸਾਰਿਆਂ ਨੇ ਹਿੰਮਤ ਹਿੰਮਤ ਕਰਕੇ ਇੱਥੇ ਲਿਆਂਦਾ। ਹੁਣ ਸਾਰੇ ਟੈਸਟ ਹੋ ਗਏ ਨੇ, ਹੁਣ ਸਥਿਰ ਹੈ ਬਿਲਕੁਲ। ਅਸੀਂ ਗੱਲਾਂ ਬਾਤਾਂ ਕਰਕੇ ਆਏ ਹਾਂ, ਮਿਲ ਕੇ ਆਏ, ਪੂਰੀਆਂ ਗੱਲਾਂ ਬਾਤਾਂ ਕਰਕੇ ਆਏ ਹਾਂ। ਠੀਕ ਹੈ, ਡਾਕਟਰ ਸਾਹਿਬ, ਡਾਕਟਰ ਤੋਂ ਇਜਾਜ਼ਤ ਲੈ ਕੇ ਡਾਕਟਰ ਨੇ ਹੀ ਸਾਡੀ ਗੱਲਬਾਤ ਕਰਾਈ ਤੇ ਹੁਣ ਪੂਰਾ ਠੀਕ ਠਾਕ।
ਜ਼ਿਕਰਯੋਗ ਹੈ ਕਿ ਐਤਵਾਰ ਨੂੰ ਪਿੰਡ ਬਾਦਲ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਬਰਸੀ ਨੂੰ ਲੈ ਕੇ ਸਮਾਗਮ ਰੱਖਿਆ ਗਿਆ ਸੀ ਤੇ ਸਿਹਤ ਖਰਾਬ ਹੋਣ ਦੇ ਕਾਰਨ ਮਨਪ੍ਰੀਤ ਬਾਦਲ ਇਸ ਸਮਾਗਮ ਦੇ ਵਿੱਚ ਵੀ ਨਹੀਂ ਪਹੁੰਚ ਸਕੇ ਸਨ ਤੇ ਹਾਰਟ ਅਟੈਕ ਆਉਣ ਦੇ ਤੁਰੰਤ ਬਾਅਦ ਬਠਿੰਡਾ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਬਠਿੰਡਾ ਤੋਂ ਸੂਰਜਭਾਨ, news eighteen punjab.
Punjab 'ਚ ਆਮ ਆਦਮੀ ਪਾਰਟੀ ਨੂੰ ਮਿਲੇ ਇਤਿਹਾਸਿਕ ਜਿੱਤ ਦੇ ਦੋ ਸਾਲ ਪੂਰੇ ਹੋਣ ਤੇ ਸੀਐਮ ਭਗਵੰਤ ਮਾਨ ਦੇ ਵੱਲੋਂ ਟਵੀਟ ਕੀਤਾ ਗਿਆ। ਸੀਐਮ ਭਗਵੰਤ ਮਾਨ ਨੇ ਲਿਖਿਆ ਹੈ ਕਿ ਹਰੇ ਰੰਗ ਦਾ ਪੈਨ ਲੋਕਾਂ ਲਈ ਚੱਲ ਰਿਹਾ ਹੈ। ਇਹ ਤਾਕਤ ਮੇਰੀ ਨਹੀਂ, ਪੰਜਾਬ ਦੇ ਲੋਕਾਂ ਦੀ ਤਾਕਤ ਹੈ। ਇਹ ਤਾਕਤ ਪੰਜਾਬੀਆਂ ਨੇ ਵੱਡੇ ਫਤਵੇ ਦੇ ਰੂਪ 'ਚ ਮੈਨੂੰ ਬਖਸ਼ੀ ਸੀ। ਰੰਗਲੇ ਪੰਜਾਬ ਦਾ ਹਰ ਦਿਨ ਰੁਜ਼ਗਾਰ, ਵਪਾਰ, ਸਿੱਖਿਆ, ਸਿਹਤ ਤੇ ਖੁਸ਼ਹਾਲ ਪੰਜਾਬ ਦੇ ਨਾਮ ਹੈ। ਤੇ ਦੋ ਸਾਲ ਪਹਿਲਾਂ ਹੀ ਜੋ ਆਮ ਆਦਮੀ ਪਾਰਟੀ ਹੈ ਤੇ ਉਸ ਨੂੰ ਜੋ ਹੈ ਇਤਿਹਾਸਿਕ ਜਿੱਤ ਪ੍ਰਾਪਤ ਕੀਤੀ ਗਈ ਸੀਗੀ ਤੇ ਇੱਕ ਵੀਡੀਓ ਵੀ ਸੀਐਮ ਭਗਵੰਤ ਮਾਨ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਦੇ ਵੱਲੋਂ ਟਵੀਟ ਕੀਤਾ ਗਿਆ ਹੈ। ਉਹਨਾਂ ਲਿਖਿਆ ਹੈ ਕਿ ਹਰੇ ਰੰਗ ਦਾ ਪੈਨ ਲੋਕਾਂ ਲਈ ਚੱਲ ਰਿਹਾ ਹੈ, ਇੱਕ ਤਾਕਤ ਮੇਰੀ ਨਹੀਂ, ਪੰਜਾਬ ਦੇ ਲੋਕਾਂ ਦੀ ਤਾਕਤ ਹੈ। ਤੇ ਤੁਹਾਨੂੰ ਵੀਡੀਓ ਸਾਂਝੀ ਕਰ ਰਹੇ ਹਾਂ, ਵਿਖਾ ਰਹੇ ਹਾਂ ਤੇ ਅੱਜ ਜੋ ਵੀਡੀਓ ਹੈ ਸੀਐਮ ਭਗਵੰਤ ਮਾਨ ਦੇ ਵੱਲੋਂ ਸਾਂਝੀ ਕੀਤੀ ਗਈ। ਇਸ ਵਿਚਾਲੇ ਸੀਐਮ ਭਗਵੰਤ ਮਾਨ ਨੇ ਟਵੀਟ ਕੀਤਾ, ਉਹਨਾਂ ਲਿਖਿਆ ਹੈ ਕਿ ਪੰਜਾਬ ਪੰਜਾਬੀਅਤ ਜ਼ਿੰਦਾਬਾਦ, ਹਰੇ ਰੰਗ ਦਾ ਪੈਨ ਲੋਕਾਂ ਲਈ ਚੱਲ ਰਿਹਾ ਹੈ। ਇਹ ਤਾਕਤ ਮੇਰੀ ਨਹੀਂ, ਪੰਜਾਬ ਦੇ ਲੋਕਾਂ ਦੀ ਤਾਕਤ ਹੈ ਜੋ ਅੱਜ ਦੇ ਦਿਨ ਪੰਜਾਬੀਆਂ ਨੇ ਵੱਡੇ ਫਤਵੇ ਦੇ ਰੂਪ 'ਚ ਮੈਨੂੰ ਬਖਸ਼ੀ ਸੀ। ਰੰਗਲੇ ਪੰਜਾਬ ਦਾ ਹਰ ਦਿਨ ਰੁਜ਼ਗਾਰ, ਵਪਾਰ, ਸਿੱਖਿਆ, ਸਿਹਤ ਤੇ ਖੁਸ਼ਹਾਲ ਪੰਜਾਬ ਦੇ ਨਾਮ, ਇਨਕਲਾਬ ਜ਼ਿੰਦਾਬਾਦ।
ਬਦਲ ਦਿੱਤਾ, ਤਾਜ ਬਦਲ ਦਿੱਤਾ, ਜੋ ਉਸ ਨੂੰ ਪਾਏਗਾ ਉਸ ਦਾ ਨਾਮ ਬਦਲ ਦਿੱਤਾ। ਪੰਜਾਬ ਦੀ ਜਨਤਾ ਨੇ, ਵੋਟਰਾਂ ਨੇ, ਤੁਸੀਂ ਪੰਜਾਬ ਦੀ ਸਿਆਸਤ ਦਾ ਇਤਿਹਾਸ ਬਦਲ ਦਿੱਤਾ। ਤਾਂ ਭਗਵੰਤ ਮਾਨ ਪੰਜਾਬ ਦੇ ਸੀਐਮ ਬਣਨ ਜਾ ਰਹੇ ਨੇ।
ਸਭ ਤੋਂ ਪਹਿਲਾਂ ਮੈਨੂੰ ਫਿਕਰ ਜਿਹੜਾ ਉਹ ਬੇਰੁਜ਼ਗਾਰੀ ਦਾ ਹੈ। ਪਹਿਲੇ ਦਿਨ ਹੀ ਹਰੇ ਰੰਗ ਦਾ ਪੈਨ ਬੇਰੁਜ਼ਗਾਰੀ ਦੂਰ ਕਰਨ ਵਾਸਤੇ ਚੱਲੂਗਾ।
ਬਿਆਲੀ ਹਜ਼ਾਰ ਨੌ ਸੌ ਪਲੱਸ ਹੋ ਗਈਆਂ ਸਰਕਾਰੀ। ਸੋਲਾਂ ਮਾਰਚ ਨੂੰ ਦੋ ਸਾਲ ਹੋਣਗੇ। ਦੋ ਸਾਲਾਂ 'ਚ ਅਸੀਂ ਬਿਆਲੀ ਹਜ਼ਾਰ ਨੌ ਸੌ ਉਹ ਨੌਕਰੀ ਜਿਹਦੇ ਵਿੱਚ ਕੋਈ ਹਰਡਲ ਨਹੀਂ, ਕੋਈ ਕੋਰਟ ਦਾ ਕੇਸ ਨਹੀਂ, ਅਸੀਂ ਸਾਰੇ ਪਹਿਲਾਂ ਕਲੀਅਰ ਕਰਦੇ ਹਾਂ।
ਸਾਡੇ ਬਜ਼ੁਰਗ ਜੁੱਤੀਆਂ ਟੁੱਟ ਗਈਆਂ, ਦਾੜੀਆਂ ਚਿੱਟੀਆਂ ਹੋ ਗਈਆਂ, ਦਫ਼ਤਰਾਂ ਦੇ ਗੇੜੇ ਮਾਰਦਿਆਂ ਦੀਆਂ ਝਿੜਕਾਂ ਖਾ ਕੇ ਆਉਂਦੇ ਆ। ਹੁਣ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਹੁਣ ਤੁਹਾਨੂੰ ਜਾਣ ਦੀ ਲੋੜ ਨਹੀਂ, ਉਹ ਬੁੱਧਵਾਰ ਵੀਰਵਾਰ ਵਾਲੇ ਸਾਹਿਬ ਤੁਹਾਡੇ ਪਿੰਡਾਂ 'ਚ ਆਉਣਗੇ। ਕਿ ਕਿਸੇ ਵੀ ਸਰਕਾਰੀ ਦਫ਼ਤਰ 'ਚ ਪੰਜਾਬ ਦੇ ਵਿੱਚ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ। ਸ਼ਹੀਦ ਆਜ਼ਮ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਦਕਰ ਦੋਨਾਂ ਦੀਆਂ ਫੋਟੋ ਲੱਗਿਆ ਕਰਨਗੀਆਂ। ਮਕਸਦ ਸਿਰਫ ਇੱਕੋ ਹੀ ਹੈ, ਪੰਜਾਬ ਠੀਕ ਹੋ ਜੇ, ਸਾਡੇ ਸਕੂਲ ਠੀਕ ਹੋ ਜਾਣ, ਸਾਡੇ ਹਸਪਤਾਲ ਠੀਕ ਹੋ ਜਾਣ, ਸਾਨੂੰ ਬਿਜਲੀ ਫ੍ਰੀ।
ਫੈਕਟਰੀਆਂ ਨੂੰ ਵਾਪਸ ਬੁਲਾ ਲਈਏ। ਖੇਤੀ ਨੂੰ ਲਾਹੇਵੰਦ ਧੰਦਾ ਬਣਾਈਏ।
ਸਾਰੀ ਸਰਕਾਰ ਨੇ ਇੱਕ ਇੱਕ ਦਾਣਾ ਵੀ ਜਿਹੜਾ ਚੁੱਕ ਚੁੱਕ ਲਿਆ, ਕੋਈ ਗੱਲ ਨਹੀਂ, ਬਹੁਤ ਵਧੀਆ।
ਬਹੁਤ ਵਧੀਆ ਸਰਕਾਰ ਹੈ ਜੀ। ਪਹਿਲੇ ਵਾਰੀ ਸਰਕਾਰ ਆਈ ਹੈ ਪਚੱਤਰ ਸਾਲ 'ਚ, ਪਹਿਲੇ ਵਾਰੀ ਅਸੀਂ ਵੇਖਿਆ ਵੀ ਇਦਾਂ ਦੀ ਸਰਕਾਰ ਆਈ।
ਤੇ ਧੰਨਵਾਦ ਕੀਤਾ ਜਾਂਦਾ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਚਾਲੀ ਸਾਲਾਂ ਬਾਅਦ ਜਿਹੜਾ ਉਹ ਪਾਣੀ ਹੈ, ਨਹਿਰੀ ਪਾਣੀ ਹੈ, ਸਾਡੇ ਖੇਤਾਂ ਦੇ ਵਿੱਚ ਲੱਗਿਆ ਹੈ।
ਬਿਜਲੀ ਦੀ ਸਪਲਾਈ ਜਿਵੇਂ ਮਾਨ ਸਾਹਿਬ ਨੇ ਕਿਹਾ ਜੀ, ਬਹੁਤ ਵਧੀਆ ਆ ਰਹੀ ਹੈ। ਮੋਟਰਾਂ ਬੰਦ ਕਰਦੇ ਹਾਂ, ਵਧੀਆ ਐਨ ਚੱਲ ਰਹੀ ਹੈ।
ਅਸੀਂ ਟਰੈਕ ਬਣਾਵਾਂਗੇ, ਅਸੀਂ ਸਟੇਡੀਅਮ ਬਣਾਵਾਂਗੇ। Punjab ਨੂੰ ਦੁਬਾਰੇ Punjab ਬਣਾਵਾਂਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ।
ਹੁਣ ਗੱਲ ਕਰਦੇ ਹਾਂ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ, ਜਿਨ੍ਹਾਂ ਦੀ ਪਿੰਡ ਬਾਦਲ 'ਚ ਬਰਸੀ ਮਨਾਈ ਗਈ, ਜਿਸ 'ਚ ਅਕਾਲੀ ਦਲ ਦੀ ਪੂਰੀ ਲੀਡਰਸ਼ਿਪ ਸਮੇਤ ਵੱਖ-ਵੱਖ ਸਿਆਸੀ ਆਗੂਆਂ ਨੇ ਉਹਨਾਂ ਨੂੰ ਯਾਦ ਕੀਤਾ।
ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਬਰਸੀ ਮਨਾਈ ਗਈ। ਪਿੰਡ ਬਾਦਲ ਦੇ ਵਿੱਚ ਬਰਸੀ ਦਾ ਸਮਾਗਮ ਹੋਇਆ, ਜਿਸ ਦੇ ਵਿੱਚ ਪਾਰਟੀ ਦੀ ਪੂਰੀ ਲੀਡਰਸ਼ਿਪ ਸ਼ਾਮਲ ਹੋਈ। ਸੂਬੇ ਦੇ ਵੱਖ-ਵੱਖ ਸਿਆਸੀ ਆਗੂਆਂ ਤੋਂ ਇਲਾਵਾ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਓਮ ਪ੍ਰਕਾਸ਼ ਚੌਟਾਲਾ ਵੀ ਸ਼ਾਮਲ ਹੋਏ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਪਿਤਾ ਨੂੰ ਸ਼ਰਧਾਂਜਲੀ ਦਿੱਤੀ ਤੇ ਕਿਹਾ ਕਿ ਚੌਧਰੀ ਦੇਵੀ ਲਾਲ ਨੇ ਸਰਦਾਰ ਬਾਦਲ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣ ਦਾ ਆਫਰ ਦਿੱਤਾ ਸੀ, ਪਰ ਉਹਨਾਂ ਇਹ ਕਹਿ ਕੇ ਇਸ ਤੋਂ ਇਨਕਾਰ ਕਰ ਦਿੱਤਾ ਸੀ ਕਿ ਉਹ Punjab ਨਹੀਂ ਛੱਡਣਾ ਚਾਹੁੰਦੇ। ਸਰਦਾਰ ਬਾਦਲ ਇੱਕ ਰਾਸ਼ਟਰਵਾਦੀ ਸਨ ਜੋ ਹਮੇਸ਼ਾ ਪਾਰਟੀ ਪ੍ਰਤੀ ਵਫਾਦਾਰ ਰਹੇ।
ਤੇ ਉਹਨੇ ਬਾਦਲ ਸਾਹਿਬ ਦਾ, ਚੌਧਰੀ ਸਾਹਿਬ ਦਾ ਟੈਲੀਫੋਨ ਆਇਆ, ਬਾਦਲ ਸਾਹਿਬ ਮੈਨੂੰ ਆ ਕੇ ਮਿਲੋ ਇਮੀਡੀਏਟਲੀ। ਤੇ ਮੈਨੂੰ ਨਾਲ ਲੈ ਗਏ, ਮੈਂ ਨਾਲ ਬੈਠਾ ਸੀ ਉਹਨਾਂ ਦੇ। ਬਾਦਲ ਸਾਹਿਬ ਨੂੰ ਕਹਿਣ ਲੱਗੇ, ਬਾਦਲ ਸਾਹਿਬ ਤੁਹਾਨੂੰ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ। ਉਹ ਕਹਿੰਦੇ ਜੀ ਮੈਂ ਕਿਹਾ ਐਮਪੀ ਵੀ ਨਹੀਂ ਹੈ, ਮੈਂ ਕਿਵੇਂ ਬਣੂੰਗਾ ਪ੍ਰਧਾਨ ਮੰਤਰੀ? ਮੈਨੂੰ ਲੱਗਦਾ ਉਦੋਂ ਵੀਪੀ ਸਿੰਘ ਨਾਲ ਉਹਨਾਂ ਨੇ ਮੈਨੂੰ ਲੱਗਦਾ ਪੂਰੀ ਸਬੰਧ ਨਹੀਂ ਠੀਕ ਸੀ। ਉਹ ਕਹਿੰਦੇ ਜੀ ਹੁਣੀ ਅਸਾਮ ਤੋਂ ਇੱਕ ਰਾਜ ਸਭਾ ਦੀ ਸੀਟ ਖਾਲੀ ਹੋਈ ਹੈ, ਅਸੀਂ ਤੁਹਾਨੂੰ ਦਿੰਨੇ ਆ, ਬਸ ਉਹਦੇ ਬਾਅਦ ਤੁਹਾਨੂੰ ਆਉਣ ਸਾਰ ਉਹ ਤੁਹਾਨੂੰ ਪ੍ਰਧਾਨ ਮੰਤਰੀ ਬਣ ਸਕਦੇ ਜੀ। ਜਿਹੜੀ ਮੈਂ ਉਹਨਾਂ ਦੀ ਜ਼ਿੰਦਗੀ ਦੀ ਬਈ ਵਿੱਚ ਦੇਖਾਂ ਕਿ ਉਹ ਪਾਰਟੀ ਦੇ ਵਫਾਦਾਰ ਸੀ, ਪਾਰਟੀ ਦੇ ਲਾਇਲਿਸਟ ਸੀ।
ਬਰਸੀ ਸਮਾਗਮ ਦੇ ਦੌਰਾਨ ਅਕਾਲੀ ਦਲ ਨੇ ਸੁਖਦੇਵ ਸਿੰਘ ਢੀਂਡਸਾ ਨੂੰ ਸਰਪ੍ਰਸਤ ਕਹਿ ਕੇ ਸਟੇਜ ਤੇ ਸੱਦਿਆ, ਜਿਨ੍ਹਾਂ ਨੇ ਸਰਦਾਰ ਬਾਦਲ ਨੂੰ ਗੁਣਾਂ ਦੀ ਖਾਣ ਦੱਸਿਆ ਤੇ ਉਹਨਾਂ ਦੇ ਪੂਰਨਿਆਂ ਤੇ ਚੱਲਣ ਦਾ ਸੱਦਾ ਦਿੱਤਾ ਗਿਆ।
ਸੁਖਬੀਰ ਸਿੰਘ ਬਾਦਲ ਨੂੰ ਇੱਕੋ ਗੱਲ ਕਹਿਣਾ ਹੁੰਦਾ, ਚਾਹੇ ਮੈਂ ਨਾਲ ਰਿਹਾ ਚਾਹੇ ਮੈਂ ਵੱਖਰਾ ਰਿਹਾ, ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਗੁਣਾਂ ਨੂੰ ਅਪਣਾਓ ਔਰ ਉਹਨਾਂ ਨੇ ਕੁਛ ਹੱਦ ਬਹੁਤ ਵੱਡੀ ਚੇਂਜ ਆਈ ਹੈ, ਨੋ ਡਾਊਟ, ਲੇਕਿਨ ਮੈਂ ਇਹ ਸਮਝਦਾ ਕਿ ਅਜੇ ਵੀ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਦੀ ਲੋੜ ਹੈ, ਪਾਰਟੀ ਨੂੰ ਪਹਿਰਾ ਦੇਣ ਦੀ ਲੋੜ ਹੈ।
ਸਰਦਾਰ ਬਾਦਲ ਨੂੰ ਸ਼ਰਧਾਂਜਲੀ ਦੇਣ ਦੇ ਲਈ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਵੀ ਪਹੁੰਚੇ ਤੇ ਉਹਨਾਂ ਦੀ ਹਲੀਮੀ ਨੂੰ ਬੇਮਿਸਾਲ ਦੱਸਿਆ ਤੇ ਕਿਹਾ ਕਿ ਕਾਲੇ ਦੌਰ ਦੇ ਵਿੱਚ ਬਾਹਰ ਆਉਣ ਦੇ ਲਈ ਅਕਾਲੀ ਦਲ ਭਾਜਪਾ ਦਾ ਗੱਠਜੋੜ ਮੱਲਮ ਸੀ। ਉਧਰ ਇਸ ਬਰਸੀ ਸਮਾਗਮ ਦੇ ਵਿੱਚ ਹਰਿਆਣਾ ਤੋਂ ਚੌਟਾਲਾ ਪਰਿਵਾਰ ਵੀ ਸ਼ਾਮਲ ਹੋਇਆ ਤੇ ਸਰਦਾਰ ਬਾਦਲ ਨੂੰ ਯਾਦ ਕੀਤਾ।
ਅੱਸੀ ਦੇ ਦਹਾਕੇ ਤੋਂ ਲੈ ਕੇ ਛਿਆਨਵੇਂ ਤਾਈਂ ਜਿਹੜੇ ਹਾਲਾਤ ਪੰਜਾਬ 'ਚ ਵਾਪਰੇ ਸੀ, ਜਿਸ ਕਿਸਮ ਦਾ ਜ਼ਹਿਰ, ਜਿਸ ਕਿਸਮ ਦੀ ਦੋ ਫਾੜ, ਜਿਸ ਕਿਸਮ ਦੀ ਇੱਥੇ ਉਹ ਕਾਲੇ ਦਿਨ ਜਿਸ ਤਰ੍ਹਾਂ ਵੱਜਦੇ ਐ, ਉਹਨਾਂ 'ਚੋਂ ਪੰਜਾਬ ਨਿਕਲਿਆ ਸੀਗਾ। ਉਦੋਂ ਮੱਲਮ ਲਾਉਣ ਦੀ ਜ਼ਰੂਰਤ ਸੀਗੀ ਸਭ ਆ ਭਾਈਚਾਰਕ ਸਾਂਝ ਬਣੀ ਰਵੇ।
ਤੇ ਕਮੇਰੇ ਦੀ ਰੱਖਿਆ ਲਈ ਅਗਰ ਕਿਸੇ ਨੇ ਸਭ ਤੋਂ ਜ਼ਿਆਦਾ ਕੰਮ ਕੀਤਾ, ਸਭ ਤੋਂ ਜ਼ਿਆਦਾ ਤਕਲੀਫ ਸਹੀ, ਤੇ ਉਸ ਸ਼ਖਸੀਅਤ ਦਾ ਨਾਮ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ।
ਜ਼ਿਕਰਯੋਗ ਹੈ ਕਿ ਅੱਠ ਦਸੰਬਰ ਉੱਨੀ ਸੌ ਸਤਾਈ ਨੂੰ ਜਨਮੇ ਸਰਦਾਰ ਬਾਦਲ ਆਪਣੇ ਸਿਆਸੀ ਸਫ਼ਰ ਦੇ ਵਿੱਚ ਪੰਜ ਵਾਰ ਸੂਬੇ ਦੇ ਮੁੱਖ ਮੰਤਰੀ ਬਣੇ, ਸੂਬੇ ਦੇ ਲੋਕਾਂ ਦੀ ਸੇਵਾ ਕੀਤੀ, ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਫਖਰੇ ਕੌਮ ਅਵਾਰਡ ਦੇ ਨਾਲ ਵੀ ਸਨਮਾਨਿਤ ਕੀਤਾ ਸੀ, ਜੋ ਪਿਛਲੇ ਸਾਲ ਪੱਚੀ ਅਪ੍ਰੈਲ ਨੂੰ ਪਚਾਨਵੇਂ ਸਾਲ ਦੀ ਉਮਰ ਦੇ ਵਿੱਚ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਤੇ ਇਸ ਬਰਸੀ ਸਮਾਗਮ ਦੇ ਵਿੱਚ ਵੱਖ-ਵੱਖ ਆਗੂਆਂ ਦੇ ਵੱਲੋਂ ਉਹਨਾਂ ਨੂੰ ਯਾਦ ਕੀਤਾ ਗਿਆ। ਪਿੰਡ ਬਾਦਲ ਤੋਂ ਸੂਰਜ ਭਾਨ, news eighteen punjab.